ਸਵੇਰ ਦਾ ਬ੍ਰੇਕਫਾਸਟ ਇਹਨਾਂ ਨੇ ਆਪਾਂ ਨੂੰ ਦਿੱਤੀ ਹੈ ਨਮਕੀਨ ਚਾਹ, ਭੁਰਜੀ ਆਂਡਿਆਂ ਦੀ ਤੇ ਰੋਟੀਆਂ। ਐਵਰੇਜ ਕਿੰਨੀ ਦੇ ਦਿੰਦਾ ਇਹ? ਵੇਖੀ ਚੈੱਕ ਕਰਕੇ?
ਮੈਨੂੰ ਲੱਗਦਾ ਕਿ 32 33 ਦੀ ਦੇ ਰਿਹਾ ਫਿਲਹਾਲ।
ਅੱਛਾ।
नहीं तो वापस आती padum बैग लेने से।
ठीक है ब्रदर, thank you, धन्यवाद आपका बहुत बहुत शुक्रिया।
Bye, thank you.
ਠੀਕ ਹੈ ਬਾਈ ਪ੍ਰੋਫੈਸਰ ਸਾਹਿਬ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਪਹੁੰਚੋ padum.
ਹਾਂ।
ਹਾਂਜੀ ਹਾਂਜੀ ਹਾਂਜੀ। ਰਾਤ ਆਪਾਂ ਰੁਕੇ ਸੀਗੇ ਇਸ ਹੋਮ ਸਟੇ ਦੇ ਵਿੱਚ ਤੇ ਸਵੇਰ ਦੇ 9 ਵੱਜ ਗਏ ਆ। ਹੁਣ ਆਪਾਂ ਚੱਲਦੇ ਹਾਂ ਇੱਥੋਂ। ਠੀਕ ਹੈ ਜੀ, ਪਹੁੰਚੋ ਮੋਟਰਸਾਈਕਲ ਵਾਲਿਓ ਟਿਕਾਣੇ ਆਪਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ। 18 ਜੂਨ 2025 ਆਪਾਂ ਰੁਕੇ ਹੋਏ ਸੀ ਪਿੰਡ ਫੇ ਤੇ ਅੱਜ ਆਪਾਂ ਜਾਣਾ ਹੈਗਾ ਅਕਸ਼ੂ। ਅਕਸ਼ੂ ਇੱਥੋਂ ਹੈਗਾ 18-20 ਕਿਲੋਮੀਟਰ ਬਾਅਦ। ਤੁਰ ਪਏ ਹਾਂ ਤੇ ਪਹੁੰਚਦੇ ਹਾਂ। ਅਕਸ਼ੂ ਅਖੀਰਲਾ ਪਿੰਡ ਆ, ਉਸ ਤੋਂ ਬਾਅਦ ਫਿਰ ਅਗਲਾ ਪਿੰਡ ਪੈਂਜੀਲਾ ਪਾਸ ਕਰਨ ਤੋਂ ਬਾਅਦ ਆਊਗਾ। ਤਾਂ ਅੱਜ ਆਪਾਂ ਇੱਕ ਵਾਰ ਅਕਸ਼ੂ ਪਹੁੰਚਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਰੇ ਜਣੇ, ਲਾਈਕ, ਕਮੈਂਟ, ਸ਼ੇਅਰ, ਤੁਹਾਡੀ ਮਿਹਰਬਾਨੀ, ਸਾਰਾ ਕੁਝ ਕਰ ਦਿਆ ਕਰੋ। ਸਵੇਰ ਦਾ ਸਮਾਂ ਹੋ ਗਿਆ 9:30 ਦਾ। इनके बच्चे बहुत खूबसूरत हैं।
है ना?
हाँ।
चाहिए तो ले जाओ। दोनों सेम है ना देखो।
ਹਾਂ, ਦੋਨੋਂ ਸੇਮ ਇੱਕ ਜੈਸੇ। ਆਪਾਂ ਨੂੰ ਕੱਲ ਵੀ ਇੱਕ ਬਾਈ ਮਿਲਿਆ ਸੀਗਾ, ਉਹ ਵੀ ਆਪਦੀਆਂ ਗਾਵਾਂ ਨੂੰ ਪੈਂਜੀਲਾ ਪਾਸਲੇ ਪਾਸੇ ਲੈ ਕੇ ਜਾ ਰਿਹਾ ਸੀਗਾ ਤੇ ਇਹ ਬਾਈ ਹੋਰੀ ਵੀ ਪੈਂਜੀਲਾ ਲਈ ਜਾਂਦੇ ਆ। ਇਹ ਉੱਧਰ ਗਾਵਾਂ ਛੱਡ ਦਿੰਦੇ ਨੇ, ਜਿਹੜੇ ਗੱਦੀ ਲੋਕ ਨੇ ਉਹਨਾਂ ਨੂੰ ਗਾਵਾਂ ਸੰਭਾਲ ਦਿੰਦੇ ਨੇ ਤੇ ਉਹ ਇਹਨਾਂ ਨੂੰ 5-4 ਮਹੀਨਿਆਂ ਬਾਅਦ ਘਿਓ ਦੇ ਜਾਂਦੇ ਆ 5-4 ਕਿੱਲੋ ਜੋੜ ਕੇ ਤੇ ਗਾਵਾਂ ਚਾਰੀ ਜਾਂਦੇ ਆ ਇਹਨਾਂ ਦੀਆਂ। ਕੱਲ ਬੱਦਲਵਾਈ ਸੀ ਪੂਰੀ, ਪਰ ਅੱਜ ਸਵੇਰ ਦੀ ਧੁੱਪ ਨਿਕਲੀ ਹੋਈ ਆ। ਕੱਲ ਤਾਂ ਸਾਰਾ ਦਿਨ ਹੀ ਕਣੀਆਂ ਜਿਹੀਆਂ ਡਿੱਗੀ ਗਈਆਂ, ਪਰ ਹੁਣ ਮੌਸਮ ਪੂਰਾ ਸਾਫ਼ ਹੋ ਗਿਆ। ਫੇਰ ਤੋਂ ਅਗਲਾ ਪਿੰਡ ਆ ਗਿਆ ਮਾਂਡਾ।
ਹਰੇਕ ਪਿੰਡ ਦੀ ਫਿਰਨੀ ਤੇ ਇਹੋ ਜਿਹੇ ਮਾਨੇ ਲੱਗੇ ਹੋਏ ਆ। ਆਉਂਦੇ ਜਾਂਦੇ ਲੋਕ ਇਹਨੂੰ ਘੁਮਾਉਂਦੇ ਨੇ ਤੇ ਨਾਲੇ ਆਪਣਾ ਮੰਤਰ ਜਪਦੇ ਆ, ਓਮ ਮਾਨੇ ਪਦਮੇ ਹੂ ਵਾਲਾ। ਹਰੇਕ ਪਿੰਡ ਦੇ ਵਿੱਚ ਇਹੋ ਜਿਹੇ ਮਾਨੇ ਲੱਗੇ ਹੋਏ ਆ। ਹੁਣ ਆਪਾਂ ਇਸ ਟਾਈਮ 3650 ਮੀਟਰ ਦੀ ਉਚਾਈ ਤੇ ਖੜੇ ਆ। 4000 ਤੱਕ ਸਾਰਾ ਕੁਝ ਹੋ ਜਾਂਦਾ ਹੈ, ਘਾਹ, ਹਰਾ ਚਾਰਾ, ਪੱਠਾ। 4000 ਤੋਂ ਉੱਪਰ ਫਿਰ ਘਟਣ ਲੱਗ ਪੈਂਦਾ। ਤੇ ਸਾਰੇ ਪਿੰਡ 'ਚ ਬਰਸੀਨ ਬੀਜੀ ਹੋਈ ਆ, ਜਿਉਂ ਬੀਜੇ ਹੋਏ ਆ। ਮੁੱਖ ਤਿੰਨ ਚਾਰ ਫਸਲਾਂ ਹੀ ਬੀਜਦੇ ਆ ਇਹ। ਜਦੋਂ ਦੇ ਆਪਾਂ yanskar ਵੈਲੀ 'ਚ ਵੜੇ ਆ, ਮਟਰ, ਆਲੂ ਆ, ਜੌਂ ਆ ਤੇ ਇੱਥੇ ਇੱਕ ਬਰਸੀਨ ਜੀ ਬੀਜਣ ਲੱਗ ਪਏ ਬਸ। ਇਹ ਕਿਹੜਾ ਪਿੰਡ ਆ ਗਿਆ? ਮਾਂਡਾ। ਪਿੰਡ ਨਾਲ ਨਾਲ ਹੀ ਨੇ, 2-3 ਕਿਲੋਮੀਟਰ ਦੀ ਵੀ ਇੱਥੇ ਪਿੰਡ ਆ ਜਾਂਦਾ, ਪਰ ਪਿੰਡ ਹੈ ਨਿੱਕੇ ਨਿੱਕੇ। ਠੀਕ। ਹੋਰ ਵਧੀਆ ਵਧੀਆ। ਕਰਾਈ ਗੱਲ ਇਹਦੇ ਨਾਲ, ਕੀ ਕਹਿੰਦੀ ਇਹ? ਹਾਂ, ਕਰਾ ਦੇ, ਕਰਾ ਦੇ। ਸਟੁੱਡ ਦਰਿਆ ਪੈਂਜੀਲਾ ਦਰੇ ਤੱਕ ਆਪਣੇ ਨਾਲ ਨਾਲ ਜਾਊਗਾ ਇਹ। ਇਹ ਜਾ ਕੇ padum ਰਲ ਜਾਂਦਾ ਦੂਜਿਆਂ ਦਰਿਆਵਾਂ ਦੇ ਵਿੱਚ। Padum ਸੰਗਮ ਬਣਦਾ, ਕਾਰਜਾਕ ਨਦੀ ਤੇ ਇਹ ਰਲ ਜਾਂਦੀਆਂ ਦੋਨੇ ਆਪਸ ਵਿੱਚ ਦੀ। ਸਟੁੱਡ ਦਰਿਆ ਤੇ ਜਿਹੜਾ ਬਣਿਆ ਹੋਇਆ ਪੁਲ ਆਪਾਂ ਨੂੰ ਸਾਹਮਣੇ ਦਿਸੀ ਜਾਂਦਾ, ਇਹ ਪੁਲ ਉਹ ਸਾਹਮਣੇ ਵਸਦੇ ਪਿੰਡ ਨੂੰ ਮੇਨ ਰਾਹ ਦੇ ਨਾਲ ਜੋੜਦਾ। ਸਟੁੱਡ ਦਰਿਆ ਇੱਥੇ ਆ ਕੇ ਜਮਾਂ ਰਾਹ ਦੇ ਨਾਲ ਹੀ ਹੋ ਗਿਆ। ਇਧਰੋਂ ਪੁਲ ਸਾਫ਼ ਦਿਸਦਾ ਪੂਰਾ ਇਹ। ਤੇ ਉਹ ਸਾਹਮਣੇ ਚਾਰ ਪੰਜ ਕੁ ਘਰ ਨੇ ਬਸ।
ਧੁੱਪ ਨਿਕਲਣ ਕਰਕੇ ਅੱਜ ਪੂਰਾ ਵਿਊ ਪੂਰਾ ਸਾਫ਼ ਦਿਸੀ ਜਾਂਦਾ। ਇਹਨਾਂ ਸਾਰੇ ਪਿੰਡਾਂ ਦੇ ਵਿੱਚ ਏਅਰਟੈਲ ਦਾ ਨੈਟਵਰਕ ਆ। ਇਦੋਂ ਗਾਂਹ ਜਾ ਕੇ ਕਹਿੰਦੇ ਜੀਓ ਵੀ ਮਿਲ ਜੂਗਾ। ਇੱਧਰ ਪੋਲਿਊਸ਼ਨ ਬਹੁਤ ਘੱਟ ਆ ਕਿਉਂਕਿ ਆਵਾਜਾਈ ਬਹੁਤ ਥੋੜ੍ਹੀ ਆ, ਤਾਂ ਕਰਕੇ ਇੱਥੇ ਅਸਮਾਨ ਬਹੁਤ ਸਾਫ਼ ਦਿਸਦਾ। ਕਿੰਨਾ ਸੋਹਣਾ ਰੰਗ ਆ ਅਸਮਾਨ ਦਾ। ਵਾਹ ਜੀ ਵਾਹ। ਸਕਰੀਨ ਤੇ ਆਪਾਂ ਨੂੰ 6-7 ਘਰ ਦਿਸੀ ਜਾਂਦੇ ਆ ਤੇ ਜਿੱਥੇ ਆਹ ਹਰਿਆਲੀ ਜ਼ਿਆਦੇ ਆ, ਇੱਥੇ ਪੱਥਰਾਂ ਦੇ ਨਾਲ ਇਹਨਾਂ ਨੇ ਵਾੜ ਜਿਹੀ ਕੀਤੀ ਹੋਈ ਆ। ਜਿੰਨੀ ਜਿੰਨੀ ਇਹਨਾਂ ਕੋਲ ਜ਼ਮੀਨ ਆ, ਇਹ ਉਹਦਾ ਵਲਗਣ ਕਰਕੇ ਰੱਖਦੇ ਆ। ਇਹਨਾਂ ਸਾਰੀਆਂ ਜ਼ਮੀਨਾਂ ਦਾ ਪ੍ਰੋਪਰ ਰਿਕਾਰਡ ਆ, ਆਪਣੇ ਵਾਂਗੂ ਪਟਵਾਰੀ, ਤਹਿਸੀਲਦਾਰ, ਕਾਨੂੰਗੋ ਸਾਰੇ ਅਫਸਰ ਆਉਂਦੇ ਆ, ਮਿੰਨਤੀ ਮੁੰਨਤੀ ਕਰਦੇ ਆ। ਸਾਰਾ ਹਿਸਾਬ ਕਿਤਾਬ ਇਹਨਾਂ ਪਹਾੜਾਂ ਦਾ ਇਹਨਾਂ ਦੇ ਕੋਲੇ। ਇਹ ਮਗਰ ਦਰਿਆ ਆਪਣੇ। ਪਿੰਜਲਾ ਤੱਕ ਆਪਾਂ ਇਹਦੇ ਨਾਲ ਰਵਾਂਗੇ। ਪਿੰਜਲਾ ਤੋਂ ਬਾਅਦ ਫਿਰ ਦੇਖਾਂਗੇ ਅਗਲੇ ਪਾਸੇ ਕੀ ਮਾਹੌਲ ਬਣਦਾ। 1 ਵਜੇ ਦੁਪਹਿਰ ਦਾ, ਪਹੁੰਚ ਗਏ ਆਪਾਂ ਸਕਾਈਗਮ। ਇਹ ਪਿੰਡ ਦਾ ਨਾਮ ਆ। ਇਹ ਅਗਲਾ ਪਿੰਡ ਆਊਗਾ ਇੱਕ ਅਬਰਾਨ ਤੇ ਉਸ ਤੋਂ ਬਾਅਦ ਆਊਗਾ ਅਕਸ਼ੂ। ਦੋ ਪਿੰਡ ਰਹਿ ਗਏ ਜਿੱਥੇ ਆਪਾਂ ਪਹੁੰਚਣਾ ਆਪਣੇ ਟਿਕਾਣੇ ਪਹੁੰਚਣ ਤੇ। 1 ਵੱਜ ਗਿਆ ਦੁਪਹਿਰ ਦਾ। ਦੁਪਹਿਰੇ ਇੱਥੇ ਧੁੱਪ ਬਹੁਤ ਤਿੱਖੀ ਹੋ ਜਾਂਦੀ ਆ। ਰਾਤ ਨੂੰ ਠੰਡ ਹੁੰਦੀ ਹੈ ਪੂਰੀ ਤੇ ਦੁਪਹਿਰੇ ਪੂਰੀ ਤਿੱਖੀ ਧੁੱਪ ਹੁੰਦੀ ਆ।
ਆਪਾਂ ਇੱਕ ਤਰ੍ਹਾਂ ਨਾਲ ਪੈਂਜੀਲਾ ਪਾਸ ਦੀ ਚੜ੍ਹਾਈ ਚੜ੍ਹਨੀ ਸ਼ੁਰੂ ਕਰਤੀ ਆ। ਹੁਣ ਆਪਾਂ ਇੱਥੋਂ ਉੱਚੇ ਹੀ ਹੁੰਦੇ ਜਾਵਾਂਗੇ ਤਾਂਹ ਨੂੰ। हाँ, चाय है कोई जाबा?
नहीं, घर है।
पिला दोगे? शुक्रिया। ये घर है आपका?
हाँ।
ठीक है। जूते अंदर ले आ सकते हैं?
हाँ।
जूता। झूले। कितना?
10-15 मिनट।
हाँ, बना लो, कोई बात नहीं। मोमोस बनेगा ना?
हाँ, मोमोस।
वेज मोमोस।
Veg, veg.
हाँ, बना दो, बना दो। हाँ जी, हाँ जी। हेलो।
बाय जी। नमस्ते जी, नमस्ते जी।
जुले, जुले।
Second to, second to.
जुले, जुले, जुले।
Second to.
जुले, जुले। आपका बच्चा है?
हाँ।
क्या नाम है इसका?
तंजिन डोनसल।
तंजिन।
डोनसल।
अक्षय कितना है यहाँ से?
हाँ?
अक्षय कितनी दूर है यहाँ से?
अक्षो।
अक्षो।
इन्हें अक्षो किलोमीटर सम को चुमो।
हाँ जी।
लस्सी पिएगा, लस्सी?
हाँ, पी लेगा। ਇਹ ਦੋਨੋਂ ਭਰਾ ਜੁੜਵਾ ਨੇ। ਮੈਂ ਓਏ, ਹੈਲੋ। ਸੱਚ ਤੁਹਾਨੂੰ ਹੈਲੋ ਦਾ ਕੀ ਪਤਾ ਲੱਗੇ। ਜੂਲੇ। ਸ਼ਾ ਸ਼ਾ ਸ਼ਾ। ये चाहिए? ले।
लस्सी।
चीनी डाल, चीनी।
नहीं, बस ऐसी। ये आपके गाय के दूध की होती है या याक भी होता है इधर?
याक में।
ये याक के दूध की है?
हाँ, डिमो का दूध। याक।
याक का दूध है?
हाँ, याक का दूध। कैसे?
अच्छी है।
ब्लैक टी भी अच्छा है।
एक याक का कितना दूध दे देता है?
2 लीटर।
2 लीटर दे देता है।
हाँ। एक का दो।
ठीक, बस बहुत है यार।
इसो आइए। अरे तेरी चलो। अरे भैया। अरे भैया, ये
ये क्या है?
सब्जी है, सब्जी।
सब्जी है। क्या नाम है इसका?
इसका नाम कापटीत।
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 ये लोकल साग है ना आपका इधर का?
हाँ।
साग बोलते हैं ना इसको आप?
लोकल है।
बन रहा है अभी ये?
हाँ। ये मूली है।
अच्छा।
लोकल मूली।
मूली, गाजर और प्याज।
लोकल है, सब लोकल है।
ये अब इसका मोमोस बनेगा?
हाँ, मोमोस बनेगा। ये मेरे सब्जी यहाँ से खेत में।
अच्छा, खेत में सब्जी होती है आपकी यहाँ?
खेत में सब्जी।
इधर खेत है आपका?
हाँ जी।
कितनी जमीन, याक कितने हैं आपके पास?
हाँ?
कितने याक है आपके पास?
याक?
हाँ।
दो, दो, तीन, तीन। तीन याक।
तीनों फीमेल है?
एक दो का दूध, एक का नहीं है।
एक का नहीं है।
हाँ जी।
जमीन यही है कि और भी है?
हाँ।
यही जमीन है आपके पास कि और भी है?
हाँ, यहाँ पे अभी ये नीचे नीचे भी है।
नीचे भी है।
शाम 6 बजे तक आएगा घर में।
घर में वो।
सुबह 7 बजे चलेगा, शाम 6 बजे।
सुबह चले जाते हैं आप 7 बजे?
हाँ।
काम करने के लिए?
हाँ, काम करने। 6:30 बजे तो काम शुरू करते हैं।
खेतों में क्या क्या, अभी क्या काम हो रहा है खेत में?
खेत में गेहूँ, मटर, सब्जी।
ठीक।
है, सब सब्जी, सब्जी, मटर। हाँ जी। थेले। अते कांतो। अते कोल।
ये आपके सोने का कमरा है?
हाँ, ये तो पापा।
अंदर से ले। ओके।
पापा।
जुले।
जुले।
हम पंजाब से हैं, आपका yanskar घूम रहे हैं।
हाँ, हाँ जी। पंजाब कहाँ से है जी?
पंजाब श्री मुक्तसर साहिब, बठिंडा के पास में है।
अच्छा, अच्छा जी। अच्छा। अब वापस जाना ये।
हाँ, बुद्ध का है जी।
हाँ, बुद्ध का है।
ये कौन सी भाषा में लिखा हुआ है? इंग्लिश और साथ में क्या है? तिब्बत है?
इंग्लिश का भी है ना।
इंग्लिश और तिब्बतियन है।
इंग्लिश का ये, ठहरो, ठहरो, ठहरो। ये है ना बुद्ध गया का, वो है ना?
हाँ, बोध गया का।
हाँ, मैं ये पढ़ता हूँ।
बोध गया मैं गया हूँ।
हाँ, मैं गया जी। इंग्लिश का ये है ना ये।
हाँ जी।
बुद्ध का कैसा है, कैसा जमाने से वो ये है ना इंग्लिश का। हाँ।
बोध गया भी मैं भी जाकर आया हूँ बोध गया।
अच्छा, अच्छा जी।
ठीक है बाबा जी, मैं खाना खाता हूँ अभी। पंजाब बिल्कुल नहीं गए आप? गोल्डन टेम्पल भी नहीं गए? मैंने देखे जितने भी लामा हैं सबके ये कटे होते हैं बाल, आपके यहाँ कट के रखता है सब। ਇਹਨਾਂ ਨੇ ਆਪਾਂ ਨੂੰ ਬਣਾ ਕੇ ਦਿੱਤੇ ਆ ਮੋਮਸ। ਮੋਮਸ ਹੈ ਨਾ ਜੀ? हाँ। थोड़ा सा डाल, ज़्यादा नहीं। ਮੋਮਸ ਦੇ ਨਾਲ ਆ ਚਟਨੀ ਬਣਾਈ ਇਹਨਾਂ ਨੇ ਦਹੀਂ ਦੀ, ਦਹੀਂ ਦੇ ਵਿੱਚ ਪਾਇਆ ਸਾਗ ਜਿਹਾ ਜਿਹੜਾ ਚੁੱਲ੍ਹੇ ਤੇ ਪਿਆ ਸੀਗਾ।
हाँ, मोमो।
खा लिया।
सच्ची?
हाँ।
मोमो कैसे है?
बहुत अच्छा था।
हाँ।
मैंने पहली बार इतना अच्छा मोमोस खाया है।
अच्छा।
हाँ। आप यहाँ मोमोस बना रहे हैं?
हाँ, बना रहा हूँ। अब अक्सो में बैठना?
हाँ, अक्सो में।
बैठो।
नहीं, फिर मैंने आगे पेंजिला जाना है।
अच्छा।
तो ठीक है जी, हम चलता है।
हाँ, ठीक।
आपका धन्यवाद, खाने के लिए बहुत बहुत शुक्रिया।
हाँ, ठीक है।
धन्यवाद लामा जी।
कोई बात नहीं है। चलो।
ओके।
यहाँ से निकलो।
ਟਾਈਮ ਕੀ ਹੋ ਗਿਆ? 2, 2:15 ਹੋ ਗਏ ਦੁਪਹਿਰ ਦੇ। ਮੋਮੋਸ ਖਾ ਲਏ ਆਪਾਂ, ਦਹੀਂ ਖਾ ਲਈ, ਨਮਕੀਨ ਚਾਹ ਪੀ ਲਈ ਇਹਨਾਂ ਦੀ। ਹੁਣ ਆਪਾਂ ਤੁਰਦੇ ਆਂ, 8-9 ਕਿਲੋਮੀਟਰ ਬਾਅਦ ਆਪਾਂ ਹੋਰ ਜਾਣਾ, ਪਹੁੰਚ ਜਾਵਾਂਗੇ ਆਰਾਮ ਨਾਲ ਦਿਨ ਛਿਪਦੇ ਵੇਲੇ ਨੂੰ। ਰੋਟੀ ਖਾ ਲਈ ਤੇ ਫੇਰ ਪੈ ਗਏ ਆਪਾਂ ਰਾਹ ਆਪਣੇ। ਜੂਲੇ।
किधर जाना?
कारगिल।
करगिल।
कारगिल को जाना है।
गाड़ी?
गाड़ी नहीं है। ਪਿੰਡਾਂ ਦੇ ਵਿੱਚ ਐਵੇਂ ਆ ਕੇ ਮਾਨੇ ਫੇਰਦੇ ਆ, ਓਮ ਮਾਨੇ ਪਦਮੇ ਹੂੰ ਦਾ ਜਾਪ ਕਰਦੇ ਆ। ਹਿਮਲਿੰਗ। ਨੈਸ਼ਨਲ ਹਾਈਵੇ 301, ਕਾਰਗਿਲ 195 ਤੇ ਰੰਗਦੁਮ 75। ਯਾਨੀ ਕਿ ਜੇ ਇੱਥੋਂ 10 ਕੁ ਹੈਗਾ ਅਕਸ਼ੂ, 30 ਕਿਲੋਮੀਟਰ ਵਾਟ ਜੇ ਇੱਥੋਂ ਪਿੰਜਲਾ ਹੋਇਆ ਤਾਂ 45 ਕਿਲੋਮੀਟਰ ਗਾਂਹ ਜਾ ਕੇ ਆਪਾਂ ਨੂੰ ਕੋਈ ਨਾ ਕੋਈ ਟਿਕਾਣਾ ਮਿਲੂਗਾ। ਇਹ 4-5 ਦਿਨ ਨੈਟਵਰਕ ਤੋਂ ਵੀ ਬਾਹਰ ਰਵਾਂਗੇ ਆਪਾਂ, ਤਾਂ ਸ਼ਾਇਦ ਕੋਈ ਢਾਬਾ, ਕੋਈ ਰੈਸਟੋਰੈਂਟ ਵੀ ਨਾ ਮਿਲੇ ਆਪਾਂ ਨੂੰ, ਕਿਉਂਕਿ ਅਕਸ਼ੂ ਤੋਂ ਬਾਅਦ ਰੰਗਦਮ ਹੀ ਆ ਕੇ ਵੱਡਾ ਪਿੰਡ ਆਊਗਾ ਜਿੱਥੇ ਕੋਈ ਖਾਣ ਪੀਣ ਦਾ ਮਾਹੌਲ ਬਣ ਸਕਦਾ। ਅਕਸ਼ੂ ਤੋਂ ਬਾਅਦ ਰੰਗਦਮ ਹੀ ਆਊਗਾ ਜਿੱਥੇ ਆਪਾਂ ਨੂੰ ਕੋਈ ਢਾਬਾ, ਕੋਈ ਕੰਟੀਨ ਮਿਲ ਸਕਦੀ ਹੈ। ਸਾਹਮਣੇ ਆ ਗਿਆ ਆਪਣਾ ਪਿੰਡ ਜਿੱਥੇ ਆਪਾਂ ਰੁਕਣਾ। ਜਿਹੜੀ ਇਹ ਕਾਰ ਜਿਹੀ ਜਾਈ ਜਾਂਦੀ ਆ, ਇਹ ਤੋਂ ਪਰੇ ਦਿਸਦਾ, ਦਰਿਆ ਦੇ ਇੱਧਰਲੇ ਪਾਸੇ ਆ। ਦਰਿਆ ਪਾਰ ਕਰਕੇ ਪਿੰਡ ਵਸਿਆ ਹੋਇਆ, ਪਰ ਆਪਾਂ ਤਾਂ ਸੜਕ ਦੇ ਨਾਲ ਹੀ ਟੈਂਟ ਕੱਢ ਲਾਂਗੇ। ਹਵਾ ਵੀ ਬਹੁਤ ਤੇਜ਼ ਵਗੀ ਜਾਂਦੀ ਹੈ ਤੇ ਮੈਂ ਇੱਧਰੋਂ ਸਾਰੀ ਚੜ੍ਹਾਈ ਚੜ੍ਹ ਕੇ ਆਇਆ ਮਗਰੋਂ।
ਹੈਮਲਿੰਗ ਪਹੁੰਚੇ ਹੋਏ ਹਾਂ ਆਪਾਂ। ਇਹ ਤੋਂ ਅਗਲਾ ਪਿੰਡ ਆਊਗਾ ਬਰਾਨ ਤੇ ਉਦੋਂ ਆਊਗਾ ਆਕਾਸ਼ੂ। ਹਵਾ ਬਹੁਤ ਜ਼ਿਆਦਾ ਤੇਜ਼ ਵਗੀ ਜਾਂਦੀ ਹੈ ਤੇ ਆਪਣਾ ਟਿਕਾਣਾ ਵੀ ਨੇੜੇ ਹੀ ਹੈ। ਮੈਂ ਗੂਗਲ ਮੈਪ ਤੇ ਦੇਖਿਆ, ਇੱਥੇ ਨੈਟ ਚੱਲੀ ਜਾਂਦਾ। ਆਕਸ਼ੂ ਤੋਂ ਪਹਿਲਾਂ ਇੱਕ ਹੋਟਲ ਵੀ ਹੈਗਾ। ਆਪਾਂ ਜੇ ਉਹ ਹੋਟਲ ਸੱਚੀਓ ਉੱਥੇ ਹੋਇਆ ਤਾਂ ਆਪਾਂ ਉੱਥੇ ਹੀ ਰੁਕਾਂਗੇ। ਕਈ ਵਾਰੀ ਇਹ ਵੀ ਹੁੰਦਾ ਨਾ ਕਿ ਗੂਗਲ ਤੇ ਦਿਖਾ ਰਹੇ ਹੁੰਦੇ, ਅਸਲ 'ਚ ਉੱਥੇ ਕੁਛ ਨਹੀਂ ਹੁੰਦਾ ਗਾ। ਕਿਉਂਕਿ ਜੇ ਆਪਾਂ ਹੋਟਲ ਤੇ ਰੁਕਾਂਗੇ ਤਾਂ ਸਵੇਰੇ ਆਪਾਂ ਨੂੰ ਕੁਛ ਨਾ ਕੁਛ ਖਾਣ ਨੂੰ ਮਿਲ ਜੂਗਾ, ਨਹੀਂ ਤਾਂ ਫਿਰ ਆਪਾਂ ਨੂੰ ਖਾਲੀ ਪੇਟ ਹੀ ਤੁਰਨਾ ਪੈਣਾ। ਸੋ ਤੁਰਦੇ ਹਾਂ ਆਪਾਂ ਤੇ ਅਕਸ਼ੂ ਤੋਂ ਪਹਿਲਾਂ ਜੋ ਢਾਬਾ ਜਿਹਾ ਖੁੱਲ੍ਹਾ ਹੋਇਆ ਤੇ ਫਿਰ ਉੱਥੇ ਰੁਕਾਂਗੇ। ਆਪਾਂ ਪਹੁੰਚ ਗਏ ਹਾਂ ਪਿੰਡ ਅਬਰਾਨ ਤੇ ਅੱਜ ਇੱਥੇ ਰੁਕਾਂਗੇ, ਇਹ ਤੋਂ ਗਾਂਹ ਨਹੀਂ ਪਹੁੰਚਦੇ। ਇੱਥੇ ਆਪਾਂ ਨੂੰ ਇੱਕ ਢਾਬਾ ਮਿਲਿਆ ਇਹ। ਅਕਸ਼ੂ ਇੱਥੋਂ ਹੈਗਾ 4-5 ਕਿਲੋਮੀਟਰ ਵੜ ਗਾਂਹ ਤੇ ਉਹ ਹੈ ਵੀ ਦਰਿਆ ਦੇ ਦੂਜੇ ਪਾਸੇ। ਤਾਂ ਹੁਣ ਇੱਥੇ ਹੀ ਰੁਕਦੇ ਆ। ਆਪਣੀ ਕੱਲ੍ਹ ਨੂੰ ਇੱਕ ਰਾਤ ਲੱਗੂਗੀ ਰਾਹ ਦੇ ਵਿੱਚ, ਫੇਰ ਸ਼ਾਇਦ ਅਗਲੇ ਦਿਨ ਆਪਾਂ ਪੈਂਜੀਲਾ ਪਹੁੰਚਾਂਗੇ। ਜਗ੍ਹਾ ਸੋਹਣੀ ਹੈ ਇਹ, ਟੈਂਟ ਲਾ ਲੈਂਦੇ ਆ ਇੱਥੇ, ਸਵੇਰੇ ਉੱਠ ਕੇ ਤੁਰਾਂਗੇ ਆਪਾਂ। ये दुकान मिल, रात को खाना क्या मिलेगा?
रात को इधर तो नहीं मिलेगा, मैं जाएगा ना।
इधर मिल जाएगा?
नहीं, नहीं।
और कहाँ मिलेगा?
और कहीं नहीं, कहाँ मिलेगा?
कहीं नहीं मिलेगा, आपके पास ही मिलेगा जो मिलेगा।
खाएगा तो अभी मैं जाने टाइम तक खाओ।
अभी तो मैगी खाते हैं एक बार। शाम को मतलब अंडे हैं आपके पास?
अंडा है।
बस तो शाम को अंडे दे देना मेरे को।
अंडा क्या अंडा?
उबाल कर दे देना, चाहे उसको फ्राई कर देना, जो भी होगा। सुबह भी अंडे खा ले।
करके देगा, उबाल के नहीं।
उबाल के नहीं देगा, आमलेट बना देना। हाँ। चलो ठीक है, सुबह आ जाएंगे आप 8 बजे तक तो?
हाँ।
थोड़ा जल्दी आ जाना। ਇਸ ਢਾਬੇ ਤੇ ਆਪਾਂ ਟਿਕਾਣਾ ਕਰ ਲਿਆ ਰਾਤ ਦਾ। ਪਿੰਡ ਦਾ ਨਾਮ ਹੈਗਾ ਅਬਰਾਨ, ਪੈਂਜੀਲਾ ਰੈਸਟੋਰੈਂਟ, ਪੈਂਜੀਲਾ ਪਾਸ ਦੇ ਨਾਮ ਤੇ ਇਹਦਾ ਨਾਮ ਆ। ਇੱਥੇ ਕੱਟਾਂਗੇ ਰਾਤ ਆਪਾਂ।
ਹਨੇਰਾ ਹੋਣ ਵਾਲਾ ਬਸ। ਦੁਕਾਨ ਵਾਲਾ ਕਹਿੰਦਾ ਵੀ ਮੈਂ ਦੁਕਾਨ ਬੰਦ ਕਰਕੇ ਚੱਲਿਆ, ਤੇ ਜੇ ਕੁਝ ਖਾਣਾ ਤਾਂ ਦੱਸ ਦੇ। ਤੇ ਆਪਾਂ ਮੰਗਵਾਇਆ ਉਹ ਤੋਂ ਇੱਕ ਆਮਲੇਟ। ਇਹ ਖਾ ਕੇ ਫਿਰ ਆਪਾਂ ਸੌਂਦੇ ਹਾਂ। ਕੋਲ ਦੀ ਆਪਣੇ ਪਾਣੀ ਵਗੀ ਜਾਂਦਾ, ਸਾਹਮਣੇ ਉਹ ਪਹਾੜ ਨੇ, ਬਹੁਤ ਸੋਹਣਾ ਵਿਊ ਬਣਿਆ ਹੋਇਆ ਤੇ ਆਪਾਂ ਇੱਥੇ 'ਚ ਇਕੱਲੇ ਹੀ ਰਵਾਂਗੇ। ਆਪਣੇ ਅੱਜ ਦੇ ਇਸ ਬਲੌਗ ਦੀ ਇੱਥੇ ਹੋਣ ਲੱਗੀ ਹੈ ਜੀ ਸਮਾਪਤੀ। ਇਹ ਮੇਰਾ ਬਲੌਗ ਦੇਖਣ ਦੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਨੂੰ ਆਪਾਂ ਹੋਰ ਅੱਗੇ ਜਾਵਾਂਗੇ, ਕੋਸ਼ਿਸ਼ ਹੈ ਕੱਲ੍ਹ ਨੂੰ ਪੈਂਜੀਲਾ ਪਾਸ ਪਾਰ ਕਰ ਜਾਈਏ, ਪਰ ਸ਼ਾਇਦ ਮੈਨੂੰ ਲੱਗਦਾ ਇੱਥੋਂ ਉਹ 35-40 ਕਿਲੋਮੀਟਰ ਬਾਅਦ ਦੂਰ ਆ। ਸੋ ਕੱਲ੍ਹ ਨੂੰ ਆਪਾਂ ਰਾਹ 'ਚ ਰੁਕਾਂਗੇ ਕਿਤੇ ਨਾ ਕਿਤੇ ਤੇ ਪਰਸੋਂ ਆਪਾਂ ਉਹ ਟੌਪ ਪਾਰ ਕਰਾਂਗੇ। ਇੱਕ ਵਾਰੀ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ, ਲਾਈਕ, ਸ਼ੇਅਰ ਤੇ ਮਿਹਰਬਾਨੀ ਸਾਰਿਆਂ ਦੀ।